ਜਗ੍ਹਾ ਜੀ ਜਿਹੜੀ ਬਾਬਾ ਜ਼ਹਿਰ ਵਲੀ ਦੀ, ਇਹ ਬਹੁਤ ਜ਼ਿਆਦਾ ਪੁਰਾਣੀ ਆ, ਮਤਲਬ ਕਈ ਸੌ ਸਾਲ ਪੁਰਾਣੀ ਆ। ਸਾਡੇ ਜਿੱਦਾਂ ਬਜ਼ੁਰਗ ਦੱਸਦੇ ਆ ਪਿੰਡ ਦੇ, ਬੱਦੋਵਾਲ ਦੀ ਜਗ੍ਹਾ ਦੇ ਵਿੱਚ ਬਣੀ ਹੋਈ ਆ। ਉਹ ਦੱਸਦੇ ਆ ਜਿਵੇਂ ਸਾਡੇ ਬਜ਼ੁਰਗ ਸੀ, ਦਾਦੇ ਪੜਦਾਦੇ, ਉਹਨਾਂ ਤੋਂ ਪਹਿਲਾਂ ਦੀ ਬਣੀ ਹੋਈ ਆ, ਬਹੁਤ ਜ਼ਿਆਦਾ ਪੁਰਾਣੀ ਜਗ੍ਹਾ ਜੀ। ਹਾਂਜੀ, ਇੱਥੇ ਆਪਣੇ ਸਰੀਰ 'ਤੇ ਕਈ ਜਿਵੇਂ ਛਾਲੇ ਛੂਲੇ ਹੋ ਜਾਂਦੇ ਆ ਜਾਂ ਕੋਈ ਫੋੜੇ ਫੂੜੇ ਫੋੜੇ ਫਿੰਸੀਆਂ ਇਹੋ ਜਿਹਾ ਕੁਛ ਹੋ ਜਾਂਦਾ, ਤਾਂ ਲੋਕ ਇਹ ਉਹਨੂੰ ਝਾੜੂ ਅਤੇ ਨੂਣ ਸੁੱਖ ਲੈਂਦੇ ਆ ਜੀ। ਉਹ ਬਾਬੇ ਦੀ ਜਗ੍ਹਾ 'ਤੇ ਹੀ ਸੁੱਖਦੇ ਆ। ਮਤਲਬ ਉਹ ਉਹ ਜਦੋਂ ਕੋਈ ਪੰਜ ਵੀਰਵਾਰ ਸੁੱਖ ਲੈਂਦਾ ਜਾਂ ਝਾੜੂ ਨੂਣ ਸੁੱਖ ਲੈਂਦਾ, ਉਹ ਉਹਦੇ ਨਾਲ ਸਹੀ ਹੋ ਜਾਂਦਾ, ਠੀਕ ਹੋ ਜਾਂਦਾ ਜੀ। ਜਦੋਂ ਝਾੜੂ ਨੂਣ ਚੜ੍ਹਾ ਦਿੰਦੇ ਆ ਉਹ, ਤਾਂ ਉਹ ਜਮਾਂ ਠੀਕ ਹੋ ਜਾਂਦਾ।
ਜੀ ਛੋਟੇ ਹੁੰਦੇ ਇੱਥੇ ਢੋਲ ਵਜਾਉਂਦੇ ਜੀ। ਸਾਡਾ ਨਾਨੇ ਦਾ ਨਾਨੇ ਦਾ ਨਾਂ ਸਿੰਘ ਜੀ ਦਰਸ਼ਨ ਸਿੰਘ। ਇਹ ਜੀ ਛੋਟੇ ਹੁੰਦੇ ਢੋਲ ਵਜਾਉਂਦੇ ਜੀ। ਇੱਥੇ ਬਹੁਤ ਪੁਰਾਣੇ ਹੁੰਦੇ ਜੀ, ਇੱਥੇ ਪੀਰਾਂ ਦੀ ਜਗ੍ਹਾ ਜੀ। ਜਾਗੋਆਂ ਜਾਗੋਆਂ ਦੇ ਵੀ ਢੋਲ ਵੱਜਦਾ ਜੀ ਇੱਥੇ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਬਾਬਾ ਜ਼ਹਿਰ ਵਲੀ ਜੀ ਦੀ ਅ, ਦਰਗਾਹ ਤੇ। ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਵੀ ਦਰਗਾਹ ਕਿੰਨੀ ਪੁਰਾਣੀ ਹੈ ਤੇ ਕੀ ਇੱਥੇ ਲੋਕਾਂ ਦੀਆਂ ਮੰਨਤਾਂ ਪੂਰੀਆਂ ਹੁੰਦੀਆਂ। ਸਭ ਤੋਂ ਪਹਿਲਾਂ ਸਾਡੇ ਨਾਲ ਪ੍ਰਧਾਨ ਜੀ ਮੌਜੂਦ ਨੇ, ਆਓ ਗੱਲਬਾਤ ਕਰਦੇ ਹਾਂ। ਜੈ ਸਾਈਂ ਜੀ।
ਜੈ ਸਾਈਂ ਜੀ।
ਇਹ ਸਾਨੂੰ ਦੱਸੋ ਵੀ ਜਿਹੜੀ ਦਰਗਾਹ ਹੈ ਨਾ ਜੀ, ਇਹ ਕਿੰਨਾ ਟਾਈਮ ਹੋ ਗਿਆ ਇਹਨੂੰ ਬਣੀ ਨੂੰ ਤੇ ਇਹਦਾ ਮੀਨਸ ਕਹਿ ਲਓ ਵੀ ਇਤਿਹਾਸ ਕੀ ਹੈਗਾ ਜੀ?
ਇਹ ਜਗ੍ਹਾ ਜੀ ਜਿਹੜੀ ਬਾਬਾ ਜ਼ਹਿਰ ਵਲੀ ਦੀ, ਇਹ ਬਹੁਤ ਜ਼ਿਆਦਾ ਪੁਰਾਣੀ ਆ, ਮਤਲਬ ਕਈ ਸੌ ਸਾਲ ਪੁਰਾਣੀ ਆ। ਸਾਡੇ ਜਿੱਦਾਂ ਬਜ਼ੁਰਗ ਦੱਸਦੇ ਆ ਪਿੰਡ ਦੇ, ਬੱਦੋਵਾਲ ਦੀ ਜਗ੍ਹਾ ਦੇ ਵਿੱਚ ਬਣੀ ਹੋਈ ਆ। ਉਹ ਦੱਸਦੇ ਆ ਜਿਵੇਂ ਸਾਡੇ ਬਜ਼ੁਰਗ ਸੀ, ਦਾਦੇ ਪੜਦਾਦੇ, ਉਹਨਾਂ ਤੋਂ ਪਹਿਲਾਂ ਦੀ ਬਣੀ ਹੋਈ ਆ, ਬਹੁਤ ਜ਼ਿਆਦਾ ਪੁਰਾਣੀ ਜਗ੍ਹਾ ਜੀ। ਹਾਂਜੀ, ਇੱਥੇ ਸੀਗੇ ਜਿੱਦਾਂ ਕੋਈ ਪੀਰ ਸੀ ਬਾਬਾ ਜ਼ਹਿਰ ਵਲੀ, ਉਹ ਇੱਥੇ ਹੀ ਭਗਤੀ ਕਰਦੇ ਸੀ, ਇੱਥੇ ਹੀ ਜਦੋਂ ਭ ਭਗਤੀ ਕਰਦੇ ਸਰੀਰ ਛੱਡ ਗਏ ਉਹ। ਉਦੋਂ ਬਾਅਦ ਦੇ ਵਿੱਚ ਇੱਥੇ ਜਗ੍ਹਾ ਬਣ ਗਈ, ਲੋਕ ਆਉਣ ਲੱਗ ਗਏ, ਮੰਨਣ ਲੱਗ ਗਏ, ਤਾਂ ਇੱਥੇ ਮੇਲਾ ਲੱਗਣ ਲੱਗ ਗਿਆ ਜੀ। ਹਾਂਜੀ।
ਤੇ ਮੇਲੇ ਤੇ ਕਿੱਥੋਂ ਕਿੱਥੋਂ ਸੰਗਤ ਜੁੜਦੀ ਆ ਨਾਲ? ਵੀ ਸੁਣਨ ਚ ਆਇਆ ਵੀ ਇੱਥੇ ਅ, ਜਿਹੜੀ ਜਗ੍ਹਾ ਨਹੀਂ ਮਿਲਦੀ, ਵੀ ਲੋਕਾਂ ਨੂੰ ਪੈਰ ਰੱਖਣ ਵਾਸਤੇ ਜਗ੍ਹਾ ਨਹੀਂ ਮਿਲਦੀ, ਕਿ ਇੰਨੀ ਸੰਗਤ ਜੁੜਦੀ ਹੈ। ਕਿੱਥੋਂ ਕਿੱਥੋਂ ਸੰਗਤ ਆਉਂਦੀ ਹੈ ਜੀ?
ਸੰਗਤ ਇੱਥੇ ਜੀ ਜਿੱਦਾਂ ਆਮ ਤਾਂ ਵੀਰਵਾਰ ਨੂੰ ਇੱਥੇ ਮੇਲਾ ਲੱਗਦਾ ਵਾ, ਹਰੇਕ ਵੀਰਵਾਰ ਜੀ।
ਅੱਛਾ ਜੀ।
ਅਤੇ ਉਦੋਂ ਤਾਂ ਸੰਗਤ ਆਪਣੇ ਇੱਥੋਂ ਲੋਕਲ ਜਿਵੇਂ ਲੁਧਿਆਣਾ ਹੋ ਗਿਆ, ਜਗਰਾਉਂ, ਇਹ ਸਾਰਾ ਏਰੀਆ ਆਉਂਦਾ। ਇੱਕ ਮੇਲਾ ਲੱਗਦਾ ਜੀ ਇੱਥੇ ਦੁਸਹਿਰੇ ਤੋਂ ਅਗਲੇ ਦਿਨ, ਉਹ ਪੱਕਾ ਹੀ ਮਤਲਬ ਦੁਸਹਿਰੇ ਤੋਂ ਅਗਲੇ ਦਿਨ ਆਉਂਦਾ ਵਾ। ਉਦੋਂ ਸੰਗਤ ਆਉਂਦੀ ਆ ਜੀ ਦੂਰੋਂ ਦੂਰੋਂ, ਮਤਲਬ ਸਾਰੇ ਪੰਜਾਬ 'ਚੋਂ, ਦੇਸ਼ ਵਿਦੇਸ਼ 'ਚੋਂ, ਸਾਰੇ ਕਿਤੋਂ ਸੰਗਤਾਂ ਆਉਂਦੀਆਂ। ਉਹ ਮੇਲਾ ਬਹੁਤ ਭਾਰਾ ਮੇਲਾ ਹੁੰਦਾ ਜੀ। ਹਾਂਜੀ।
ਤੇ ਇੱਕ ਤੁਸੀਂ ਇੱਥੋਂ ਦੀ ਜਗ੍ਹਾ ਦੀ ਬਹੁਤ ਵੀ ਖਾਸ ਗੱਲ ਦੱਸ ਰਹੇ ਸੀਗੇ ਕਿ ਇੱਥੇ ਗੱਦੀ ਨਸ਼ੀਨ ਨਹੀਂ ਕੋਈ ਹੈਗਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਸਰ?
ਹਾਂਜੀ। ਇੱਥੇ ਆਏ ਆ ਜੀ, ਜੋ ਜਗ੍ਹਾ ਬਣੀ ਆ ਬਾਬਾ ਜੀ ਦੀ, ਜਿਵੇਂ ਤੁਸੀਂ ਦੇਖੀ ਹੋਣੀ ਆ, ਅੰਦਰ ਜਗ੍ਹਾ ਬਣੀ ਆ ਉਹਨਾਂ ਦੀ, ਬਸ ਉਹੀ ਜਗ੍ਹਾ ਜੀ। ਐਂ ਨਹੀਂ ਹੈਗਾ ਕੋਈ ਮਤਲਬ ਬਾਬਾ ਨਹੀਂ ਇੱਥੇ ਹੈਗਾ ਬੈਠਾ, ਜਾਂ ਕੋਈ ਕਈ ਹੁੰਦਾ ਵੀ ਧਾਗਾ ਤਵੀਤ ਕਰਦੇ ਕੁਛ ਉਹ ਕਰਦੇ, ਉਹ ਕੁਛ ਨਹੀਂ ਹੈਗਾ ਜੀ ਇੱਥੇ। ਬਸ ਬਾਬਾ ਜੀ ਦੀ ਜਗ੍ਹਾ ਦੀ ਮਾਨਤਾ ਜੀ, ਜੋ ਆਉਂਦਾ ਬਾਬਾ ਜੀ ਦੀ ਜਗ੍ਹਾ 'ਤੇ ਆ ਕੇ ਆਪਦੀ ਸੁੱਖ ਮੰਗਦਾ ਅਤੇ ਉੱਥੋਂ ਹੀ ਪੂਰੀ ਹੁੰਦੀ ਹੈ ਜੀ।
ਇੱਕ ਇੱਥੇ ਬਹੁਤ ਮੀ ਸਾਨੂੰ ਲੋਕਾਂ ਤੋਂ ਪਤਾ ਲੱਗਿਆ, ਜਿਹੜੀ ਸੰਗਤ ਆਉਂਦੀ ਹੈ, ਕਿ ਜੇ ਤੁਹਾਨੂੰ ਕੋਈ ਵੀ ਨਾ ਸਰੀਰਕ ਰੋਗ ਹੈਗਾ ਜਿੱਦਾਂ ਹੈ ਨਾ, ਤੇ ਇੱਥੇ ਨਮਕ ਦੇ ਝਾੜੂ ਚੜਾਉਣ ਨਾਲ ਜਿਹੜਾ ਕਿ ਉਹ ਮੁਕਤ ਹੋ ਜਾਂਦਾ ਹੈ ਨਾ ਬੰਦਾ, ਉਸ ਸੰਕਟ ਤੋਂ ਮੁਕਤ ਹੋ ਜਾਂਦਾ ਜਾਂ ਬਿਮਾਰੀ ਤੋਂ ਮੁਕਤ ਹੋ ਜਾਂਦਾ। ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਇੱਥੇ ਜੀ ਜਿਵੇਂ ਆਪਣੇ ਸਰੀਰ 'ਤੇ ਕਈ ਜਿਵੇਂ ਛਾਲੇ ਛੂਲੇ ਹੋ ਜਾਂਦੇ ਆ ਜਾਂ ਕੋਈ ਫੋੜੇ ਫੂੜੇ ਫੋੜੇ ਫਿੰਸੀਆਂ ਇਹੋ ਜਿਹਾ ਕੁਛ ਹੋ ਜਾਂਦਾ, ਤਾਂ ਲੋਕ ਇਹ ਉਹਨੂੰ ਝਾੜੂ ਅਤੇ ਨੂਣ ਸੁੱਖ ਲੈਂਦੇ ਆ ਜੀ। ਉਹ ਬਾਬੇ ਦੀ ਜਗ੍ਹਾ 'ਤੇ ਹੀ ਸੁੱਖਦੇ ਆ। ਮਤਲਬ ਉਹ ਉਹ ਜਦੋਂ ਕੋਈ ਪੰਜ ਵੀਰਵਾਰ ਸੁੱਖ ਲੈਂਦਾ ਜਾਂ ਝਾੜੂ ਨੂਣ ਸੁੱਖ ਲੈਂਦਾ, ਉਹ ਉਹਦੇ ਨਾਲ ਸਹੀ ਹੋ ਜਾਂਦਾ, ਠੀਕ ਹੋ ਜਾਂਦਾ ਜੀ। ਜਦੋਂ ਝਾੜੂ ਨੂਣ ਚੜ੍ਹਾ ਦਿੰਦੇ ਆ ਉਹ, ਤਾਂ ਉਹ ਜਮਾਂ ਠੀਕ ਹੋ ਜਾਂਦਾ। ਇੱਕ ਇੱਥੇ ਜੀ ਜਿਵੇਂ ਮੱਝਾਂ ਦਾ ਵੀ ਆ ਜੀ, ਜਿਵੇਂ ਮੱਝਾਂ ਹੁੰਦੀਆਂ ਨਵੇਂ ਦੁੱਧ ਨਹੀਂ ਹੁੰਦੀਆਂ ਗੀਆਂ, ਉਹਦੇ ਲਈ ਵੀ ਲੋਕ ਕੀਲੇ ਚੜ੍ਹਾਉਂਦੇ ਆ ਤਾਂ ਮੱਝਾਂ ਨਵੇਂ ਦੁੱਧ ਹੋ ਜਾਂਦੀਆਂ ਨੇ, ਮਤਲਬ ਉਹ ਵੀ ਸਹੀ ਹੋ ਜਾਂਦਾ। ਹਾਂਜੀ।
ਮੀਨਸ ਇੱਥੇ ਇਹ ਚੀਜ਼ ਵੀ ਹੈ ਜਿਹੜੀ ਮੀਨਸ ਆਡੀਅੰਸ ਨੂੰ ਨਹੀਂ ਪਤਾ ਸੀ, ਹੈ ਨਾ? ਤੇ ਹੁਣ ਕਈ ਲੁਧਿਆਣੇ ਦੀ ਜ- ਜਿਹੜੀ ਸੰਗਤ ਹੈਗੀ ਆ, ਉਹਨਾਂ ਨੂੰ ਇੱਥੋਂ ਦੀ ਲੋਕੇਸ਼ਨ ਨਹੀਂ ਪਤਾ। ਸਾਨੂੰ ਲੋਕੇਸ਼ਨ ਦੱਸ ਦਿਓ ਵੀ ਇਹ ਐਗਜ਼ੈਕਟ ਲੋਕੇਸ਼ਨ ਕਿੱਥੇ, ਜਿੱਥੇ ਵੀ ਇੱਥੇ ਆ ਕੇ ਨ- ਨਮ- ਮੱਥਾ ਟੇਕ ਸਕਦੇ ਆ ਬਾਬਾ ਜੀ ਦੇ, ਤੇ ਉਹ ਲੋਕੇਸ਼ਨ ਦੱਸਿਓ ਜੀ।
ਇਹ ਲੋਕੇਸ਼ਨ ਜੀ ਬਿਲਕੁਲ ਆਪਣੇ ਫਿਰੋਜ਼ਪੁਰ ਰੋਡ ਆਉਂਦਾ ਜੀ, ਮੇਨ ਲੁਧਿਆਣੇ ਤੋਂ ਜਿਹੜਾ ਮੋਗੇ ਨੂੰ ਫਿਰੋਜ਼ਪੁਰ ਰੋਡ ਨੂੰ ਫਿਰੋਜ਼ਪੁਰ ਨੂੰ ਜਾਂਦਾ ਵਾ, ਉਹਦੇ ਉੱਤੇ ਬੱਦੋਵਾਲ ਪਿੰਡ ਆਉਂਦਾ ਜੀ। ਬੱਦੋਵਾਲ ਛਾਉਣੀ ਲੰਘ ਕੇ ਇੱਕ ਕਿਲੋਮੀਟਰ ਅੱਗੇ ਆ ਕੇ ਬਿਲਕੁਲ ਗੇਟ ਬਣਿਆ ਹੋਇਆ ਰੋਡ ਦੇ ਉੱਤੇ, ਬਿਲਕੁਲ ਫਿਰੋਜ਼ਪੁਰ ਰੋਡ ਦੇ ਉੱਪਰ ਹੀ ਜਗ੍ਹਾ ਜੀ ਪਿੰਡ ਬੱਦੋਵਾਲ ਦੇ ਵਿੱਚ। ਹਾਂਜੀ।
ਤਾਂ ਹੁਣ ਸਾਡੇ ਨਾਲ ਇੱਕ ਨਿੱਕਾ ਜਿਹਾ ਸ਼ਰਧਾਲੂ ਜਿਹੜਾ ਮੌਜੂਦ ਹੈ, ਢੋਲ ਵਜਾਉਂਦਾ ਹੈ ਦਰਗਾਹ ਦੇ ਉੱਤੇ। ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਕਿੰਨਾ ਟਾਈਮ ਹੋ ਗਿਆ ਦਰਗਾਹ ਤੇ ਆਉਂਦੇ ਤੇ ਢੋਲ ਵਜਾਉਂਦਿਆਂ ਨੂੰ। ਜੈ ਸਾਈਂ ਜੀ।
ਇਹ ਜੀ ਛੋਟੇ ਹੁੰਦੇ ਇੱਥੇ ਢੋਲ ਵਜਾਉਂਦੇ ਜੀ। ਸਾਡਾ ਨਾਨੇ ਦਾ ਨਾਨੇ ਦਾ ਨਾਂ ਸਿੰਘ ਜੀ ਦਰਸ਼ਨ ਸਿੰਘ। ਇਹ ਜੀ ਛੋਟੇ ਹੁੰਦੇ ਢੋਲ ਵਜਾਉਂਦੇ ਜੀ। ਇੱਥੇ ਬਹੁਤ ਪੁਰਾਣੇ ਹੁੰਦੇ ਜੀ। ਇੱਥੇ ਪੀਰਾਂ ਦੀ ਜਗ੍ਹਾ ਜੀ। ਜਾਗੋਆਂ ਜਾਗੋਆਂ ਦੇ ਵੀ ਢੋਲ ਵੱਜਦਾ ਜੀ ਇੱਥੇ ਜੀ। ਮੈਂ ਨੌਵੀਂ ਕਲਾਸ 'ਚ ਪੜ੍ਹਦਾ ਜੀ, ਬਸ ਜੀ ਸਰ ਸਕੂਲ 'ਚ ਜੀ। ਇੱਥੇ ਬਾਬੇ ਪੀਰਾਂ ਦੀ ਜਗ੍ਹਾ ਜੀ, ਸਾਰਾ ਕੁਛ ਸਾਨੂੰ ਢੋਲ ਵੀ ਹੁੰਦਾ ਜੀ। ਇੱਥੇ ਜ- ਸਾਡਾ ਨਾਨਾ ਬੈਠਾ ਹੁੰਦਾ ਜੀ, ਉਹਦੇ ਨਾਲ ਬਹਿੰਦੇ ਹੁੰਦੇ ਸੀਗੇ ਜੀ।
ਤੇ ਦੱਸਦੇ ਸੀ ਵੀ ਤੁਹਾਡੇ ਨਾਨਾ ਜੀ ਹੀ ਨੇ ਜਿਨ੍ਹਾਂ ਨੇ ਸਾਰਿਆਂ ਨੂੰ ਯਾਨੀ ਕਿ ਢੋਲ ਵਜਾਉਣਾ ਸਿਖਾਇਆ, ਵੀ ਬਹੁਤ ਪੁਰਾਣੇ ਸੀ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਉਹ ਜੀ ਇੱਥੇ ਪਹਿਲਾਂ ਬਹਿੰਦੇ ਹੁੰਦੇ ਸੀਗੇ ਜੀ। ਇੱਥੇ ਇੱਕ ਉਹ ਢੋਲ ਵਾਲਾ, ਉਹ ਵੀ ਉਹਨਾਂ ਦਾ ਮੁੰਡਾ ਜੀ ਇੱਕ ਲੱਖੀ ਜੀ, ਜਿਹੜਾ ਉਹ ਆ ਜੀ ਉੱਧਰ, ਜਿਹੜਾ ਉਹ ਢੋਲ ਵਾਲਾ ਜੀ, ਉਹ ਉਹਨਾਂ ਦਾ ਲੱਖੀ ਹੈ ਜੀ। ਉਹ ਮੈਂ ਉਹਨਾਂ ਦਰਸ਼ਨ ਜੀ ਮੈਂ ਉਹਨਾਂ ਦਾ ਦੋਹਤਾ ਜੀ।
ਅੱਛਾ ਜੀ।
ਹਾਂਜੀ।